ਅੱਜ ਜਿਹੜੇ ਯਾਰ ਬੇਲੀ ਮਿੱਤਰ ਦੋਸਤ ਨਾਲ ਨੇ, ਇਹ ਆਲੇ ਦੁਆਲੇ ਫਿਰਦੇ ਆ, ਜਿੱਦਣ ਚਾਰ ਪੈਸੇ ਚਲੇ ਗਏ, ਅਹੁਦਾ ਚਲਿਆ ਗਿਆ, ਨਾਲ ਹੀ ਚਲੇ ਜਾਣਗੇ। ਇਹ 4 ਦਿਨ ਦੀ ਵਡਿਆਈ ਹੈ। ਜਿਹੜਾ ਬੰਦਾ ਸਹਿਜ ਪਾਠ ਕਰਦਾ ਰਹਿੰਦਾ ਹੈ, ਉਹ ਕਦੇ ਫੂਕ ਨਹੀਂ ਛਕਦਾ। ਫੂਕ ਤੁਸੀਂ ਗੁਰਮੁਖੋ ਚੰਗਾ ਖਾਣਾ ਛਕੋ, ਵਧੀਆ ਤੋਂ ਵਧੀਆ ਪਦਾਰਥ ਛਕੋ, ਵਧੀਆ ਤੋਂ ਵਧੀਆ ਮੇਵੇ ਛਕੋ, ਵਧੀਆ ਤੋਂ ਵਧੀਆ ਦੁੱਧ ਘਿਓ ਛਕੋ, ਪਰ ਇਹੋ ਹੀ ਬੇਨਤੀ ਹੈ ਵੀ ਕਦੇ ਫੂਕ ਨਾ ਛਕੋ। ਤੇ ਜਿਹੜਾ ਫੂਕ ਛਕਦਾ ਹੈ, ਲੋਕ ਨਾ ਉਹਨੂੰ ਹੋਰ ਉਹਦਾ ਕੁਛ ਨਹੀਂ ਸਵਾਰਦੇ, ਫੂਕ ਛਕਾਈ ਜਾਂਦੇ ਆ ਤੇ ਕੰਮ ਲਈ ਜਾਂਦੇ ਆ, ਫੂਕ ਛਕਾਈ ਜਾਂਦੇ ਆ ਤੇ ਕੰਮ ਲਈ ਜਾਂਦੇ ਆ। ਐਦਾਂ ਹੀ ਕਹਿਣਾ ਹੈ, ਆਹ ਤੇ ਯਾਰ ਸਾਡਾ ਪਰਵਾਹ ਹੀ ਨਹੀਂ ਕਰਦਾ ਜੀ ਪੈਸੇ ਦੀ। ਐ ਬਈ ਇੱਧਰ ਸੁਣਿਓ, ਆਹ ਯਾਰ ਸਾਡਾ ਤੇ ਪੈਸੇ ਦੀ ਪਰਵਾਹ ਹੀ ਨਹੀਂ ਕਰਦਾ। ਸ਼ਿਮਲੇ ਇੱਕ ਵਾਰ ਗਏ ਸੀ, ਇਹ ਬੰਦੇ ਨੇ 2 ਲੱਖ ਰੁਪਈਆ ਖਰਚਤਾ ਸੀ। ਇਹ ਨਹੀਂ ਜੀ ਕਿਸੇ ਗੱਲ ਦੀ, ਆ ਫੂਕ ਥੋੜੀ ਜਿਹੀ ਛਕਾਈ ਨਹੀਂ, ਇਹ ਕਹਿੰਦਾ ਐਤਕੀ ਫਿਰ ਮਨਸੂਰੀ ਚੱਲਾਂਗੇ। ਇਹ ਤਿਆਰ ਹੀ ਬੈਠਾ ਹੁੰਦਾ। ਇਹ ਕਹਿੰਦਾ ਮਨਸੂਰੀ ਦਾ ਖਰਚਾ ਮੈਂ ਕਰ ਦੂੰ, ਫੂਕ ਤੁਸੀਂ ਛਕਾਈ ਚੱਲੋ। ਇਹ ਫੂਕ ਮਨ ਛਕਦਾ ਹੈ, ਤੇ ਮਨ ਇਹੋ ਜਿਹਾ ਬਣਨ ਨਹੀਂ ਦੇਣਾ ਕਦੇ ਫੂਕ ਛਕੇ। ਇੰਨਾ ਅਵੇਅਰ ਰਹੀਂ, ਜਾਗਿਆ ਰਹੀਂ, ਤੈਨੂੰ ਪਤਾ ਲੱਗ ਜੇ ਬੰਦਾ ਮੇਰੀ ਸਿਫਤ ਨਹੀਂ ਕਰਦਾ, ਮੈਨੂੰ ਫੂਕ ਛਕਾ ਰਿਹਾ। ਇਹ ਲੋੜ ਤੋਂ ਵੱਧ ਫੂਕ ਛਕਾ ਰਿਹਾ, ਬੱਲੇ ਬੱਲੇ ਕਰਦਾ ਬਸ। ਹੁਣ ਕਮਾਲ ਦੀ ਗੱਲ ਤੇ ਇਹ ਹੈ, ਗੁਰਬਾਣੀ ਨੇ ਉਹ ਗੁਬਾਰੇ ਦੀ ਫੂਕ ਕੱਢਣੀ ਹੈ ਪਿੰਨ ਮਾਰ ਕੇ, ਤੇ ਸਾਨੂੰ ਬਾਣੀ ਕਿੱਥੋਂ ਚੰਗੀ ਲੱਗਣੀ? ਸਾਨੂੰ ਤੇ ਉਹ ਚੰਗੇ ਲੱਗਦੇ ਜਿਹੜੇ ਫੂਕ ਛਕਾਉਣ। ਤੇ ਬਾਣੀ ਕਿੱਥੇ ਫੂਕ ਰਹਿਣ ਦਿੰਦੀ ਤੇਰੀ? ਗੁਰੂ ਸਾਹਿਬ ਦੀ ਬਾਣੀ ਪੜ੍ਹਾਂਗੇ, ਮਹਾਰਾਜ ਤੇ ਟਿਕਾਣੇ ਕਰ ਦਿੰਦੇ ਦਿਮਾਗ, ਬੰਦਾ ਬਣ ਜਾ, ਉੱਡਿਆ ਨਾ ਫਿਰ। ਸਭ ਕੋ ਭਰਿਆ ਫੂਕ, ਗੁਰੂ ਗ੍ਰੰਥ ਸਾਹਿਬ ਚ ਆਉਂਦਾ ਹੈ, ਹਵਾ ਭਰਤੀ ਫੂਕ ਭਰਤੀ, ਸਭ ਕੋ ਭਰਿਆ ਫੂਕ, ਆਖਣ ਕਹਿਣ ਨਾ ਥੰਮੀਐ। ਕਹਿੰਦੇ ਫੂਕ ਦੇ ਭਰੇ ਹੋਏ ਕਿਸੇ ਦੀ ਸੁਣਦੇ ਨਹੀਂ, ਜਿੰਨਾ ਮਰਜ਼ੀ ਕਹੀ ਜਾਓ, ਸਮਝਾਈ ਜਾਓ, ਕਿੱਥੇ ਸੁਣਦੇ ਐ, ਗੱਲ ਹੀ ਨਹੀਂ ਸੁਣਦੇ। ਨਾਨਕ ਵੇਖੈ ਆਪ, ਫੂਕ ਕਢਾਏ ਢਹਿ ਪਵੈ। ਕਹਿੰਦੇ ਇਹੋ ਜਿਹੀ ਬਿਧ ਬਣਦੀ ਹੈ, ਫੂਕ ਨਿਕਲਦੀ ਹੈ ਜਦੋਂ ਗੁਬਾਰੇ 'ਚ ਫੂਕ ਭਰੀ ਹੋਵੇ, ਐ ਉੱਡਿਆ ਫਿਰਦਾ ਹੁੰਦਾ ਹੈ, ਜਦੋਂ ਫੂਕ ਨਿਕਲ ਜੇ ਫਿਰ ਐ ਧਰਤੀ ਤੇ ਚਿਪਕਿਆ ਪਿਆ ਹੁੰਦਾ ਉਹੀ ਗੁਬਾਰਾ। ਫੂਕ ਵੇਖੋ ਕਿੱਥੇ ਲਈ ਫਿਰਦੀ ਸੀ, ਨਿਕਲ ਗਈ ਫੂਕ, ਹਵਾ ਨਿਕਲ ਗਈ, ਉਹ ਧਰਤੀ ਤੇ ਡਿੱਗਿਆ ਪਿਆ। ਕਹਿੰਦੇ ਇਸੇ ਤਰ੍ਹਾਂ ਹੀ ਚਿਪਕੇ ਪਏ ਹੁੰਦੇ ਨੇ ਧਰਤੀ ਦੇ ਉੱਤੇ। ਜਦੋਂ ਲਾਸ਼ ਪਈ ਹੋਵੇ, ਜਾ ਕੇ ਕਿਸੇ ਦੇ ਘਰ ਵੇਖਿਓ, ਨਾ ਹੱਥ ਹਿੱਲੇ ਨਾ ਬਾਂਹ ਹਿੱਲੇ, ਐ ਨਿਢਾਲ।
ਜਦੋਂ ਐ ਕਿਤੇ ਚੱਕ ਲਓ, ਐਂ ਹੀ ਲਮਕਦਾ ਹੈ, ਨਢਾਲ ਪਿਆ ਰਹਿੰਦਾ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਐ ਭਾਈ ਇੱਧਰ ਸੁਣੀ ਜਾਓ, ਧਿਆਨ ਇੱਧਰ ਰੱਖੋ ਵੀ ਭਾਈ ਕਦੇ ਫੂਕ ਨਾ ਛਕ। ਆ ਜਿਹੜੇ ਆਲੇ ਦੁਆਲੇ ਫਿਰਦੇ ਨਾ ਰਿਸ਼ਤੇਦਾਰ ਸਾਕ ਸੰਬੰਧੀ, ਇਹ ਓਨਾ ਕੁ ਚਿਰ ਨੇ ਜਿੰਨਾ ਚਿਰ ਚਾਰ ਪੈਸੇ ਕੋਲ ਹੈ। ਤੇ ਬਾਕੀ ਜਿੰਨਾ ਵੀ ਕੋਈ ਨੇੜਲਾ ਰਿਸ਼ਤਾ ਹੋਵੇ, ਘਰ ਕੀ ਨਾਰ ਬਹੁਤ ਹਿੱਤ ਜਾਸਿਓ ਸਦਾ ਰਹਿਤ ਸੰਗ ਲਾਗੀ। ਇਦੂੰ ਨੇੜਲਾ ਰਿਸ਼ਤਾ ਕਿਹੜਾ ਹੈ? ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਿਹੜਾ ਰੱਖਦਾ ਘਰ ਸਾਨੂੰ? ਜਿੱਦਣ ਮਰ ਗਏ ਬਦਬੂ ਆਉਣੀ ਹੈ, ਸਿੱਟ ਕੇ ਆਓ ਬਾਹਰ ਇਹਨੂੰ, ਫੂਕਣਾ ਹੀ ਪੈਣਾ, ਸਾੜਨਾ ਹੀ ਪੈਣਾ। ਤੇਰੇ ਫਰਜ਼ ਨੇ ਨਿਭਾ, ਤੇਰੇ ਧੀਆਂ ਪੁੱਤ ਬੱਚੇ ਇਹਨਾਂ ਨੂੰ ਸਮਝ, ਅਟੈਚ ਰਹਿ, ਪਰ ਨਾਲ ਪਾਤਸ਼ਾਹ ਡਿਟੈਚ ਵੀ ਕਰਦੇ ਰਹਿੰਦੇ, ਇੰਨਾ ਨਾ ਫਾਸੀ ਜਾ ਇਹਨਾਂ ਦੇ ਵਿੱਚ। ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਗੁਰਸਿੱਖ ਜੋਗੀ ਜ਼ਿੰਮੇਵਾਰੀਆਂ ਨਿਭਾਉਂਦੇ ਐ, ਨਾਲੇ ਜੋਗੀ ਐ ਨਾਲੇ ਗ੍ਰਸਤੀ ਐ। ਗ੍ਰਸਤੀ ਤੇ ਜੋਗੀ ਇਕੱਠੇ। ਘਰ ਦੇ ਫਰਜ਼ ਨਿਭਾ, ਜ਼ਿੰਮੇਵਾਰੀਆਂ ਨਿਭਾ, ਰਾਗ ਰੱਖ, ਰਾਗ ਰਾਗ ਕਹੀਏ ਜੋੜ, ਪਰ ਅੰਦਰ ਬੈਰਾਗ ਰੱਖ, ਅੰਦਰ ਇੱਕ ਬੈਰਾਗ ਵੀ ਰੱਖ, ਅਟੈਚ ਵੀ ਰਹਿ, ਡਿਟੈਚ ਵੀ ਰਹਿ। ਇੰਨਾ ਨਾ ਫਸ ਜੀਂ ਵੀ ਛੱਡਿਆ ਹੀ ਨਾ ਜਾਵੇ। ਅੱਜ ਲੱਗ ਜੇ ਪਤਾ ਮਰਨਾ ਹੈ, ਉਹ ਚੱਲੇ ਆ ਜੀ, ਬਸ ਐ ਚੱਲੇ।